ਸਾਡੇ ਪਿੰਡ ਬਾਦਲ ਦੇ ਵਿੱਚ ਹੀ ਰੋਜ਼ ਚਾਰ ਟਰੱਕ ਆਉਂਦੇ ਸੀਗੇ ਰਾਜਸਥਾਨ ਤੋਂ।
ਜਿਹੜੇ ਰਣਜੀਤ ਫੜਦਾ ਸੀ ਉਹ
ਉਹੀ ਟਰੱਕ ਆਉਂਦੇ ਸੀਗੇ ਚਾਰ ਰੋਜ਼।
ਜੇ ਝੋਨਾ ਬਾਹਰਲਾ ਆਇਆ, ਫੜਿਆ ਜਾਂਦਾ ਕਿਸਾਨ ਯੂਨੀਅਨ ਨੇ ਜਾਂ ਕਿਸੇ ਪੱਤਰਕਾਰ ਨੇ, ਸਰਕਾਰ ਨੇ ਕਿੰਨੇ ਕੁ ਪਰਚੇ
ਤੇ ਸਰਕਾਰ ਤਾਂ ਪੈਸੇ ਲੈਂਦੀ ਹੈ। ਇਹ ਪਿਛਲੇ ਲੈਂਦੇ ਹੀ, ਉਦੋਂ ਪਿਛਲੇ ਲੈਂਦੇ ਹੀ, ਆਹ ਲੈਂਦੇ ਆ। ਰਣਜੀਤ ਕੁੱਟਿਆ ਕਿਉਂ ਗਿਆ? ਉਹ ਐਕਸਪੋਜ਼ ਕਰ ਰਿਹਾ ਸੀ।
ਰਾਜੇ ਵੜਿੰਗ ਨੇ ਵੀ ਸ਼ੁਰੂਆਤ ਕੀਤੀ।
ਮੈਂ ਕਹਿ ਲਿਆ ਵੀ
ਉਹਨੇ ਬਦਾਮ ਖਾਂਦੇ ਦੀ, ਕਾਜੂ ਖਾਂਦੇ ਦੀ ਫੋਟੋ ਖਿੱਚ ਲਈ ਰਣਜੀਤ ਨੇ ਕਿਸੇ ਦੇ ਘਰੇ ਬੈਠਾ, ਉਹਦਾ ਵੀ ਪਰਚਾ ਲਵਾਤਾ। ਇਹਦਾ ਮਤਲਬ ਪਰਚਿਆਂ ਨੂੰ ਚੱਲਦਾ ਆ, ਜਦੋਂ ਜਿਹੜੀ ਸਰਕਾਰ ਆਉਂਦੀ ਆ ਇਹ ਤਾਂ ਉਸੇ ਹਿਸਾਬ ਨਾਲ ਚੱਲਦਾ, ਪਰ ਹਰੇਕ ਹੀ ਧੱਕਾ ਕਰ ਗਿਆ ਗਰੀਬ ਨਾਲ। ਰਣਜੀਤ ਨਾ ਆਮ ਜੇ ਘਰ ਦਾ ਬੰਦਾ ਹੈ, ਤਿੰਨ ਚਾਰ ਘਰਾਂ ਦੇ, ਦੋ ਤਾਂ ਭੈਣਾਂ ਦੇ ਘਰ ਵਾਲੇ ਮਰ ਗਏ, ਉਹ ਵੀ ਜ਼ਿੰਮੇਵਾਰੀਆਂ ਦੇ ਤੋਂ ਆਪਦੇ ਘਰ ਦੀ ਵੀ ਜ਼ਿੰਮੇਵਾਰੀ, ਆਮ ਜਿਹਾ ਤੇ ਸਮਝੌਤਾ ਨਹੀਂ ਕਰਦਾ। ਪਰ ਮੈਂ ਇਹ ਚੀਜ਼ ਵੇਖੀ ਹੈ ਬੰਦੇ ਦੇ ਵਿੱਚ, ਕਿਤੇ ਵੀ ਸਮਝੌਤਾ ਕਰਕੇ ਨਹੀਂ ਆਇਆ।
ਜੇ ਸਮਝੌਤੇ ਵਾਲਾ ਹੁੰਦਾ ਤੇ ਹੁੰਦਾ ਕਿਉਂ ਕੁੱਟਮਾਰ? ਫਿਰ ਤਾਂ ਗੱਲ ਨਿਬੜ ਜਾਣੀ ਸੀ। ਕੁੱਟਮਾਰ ਦੀ ਨਿਸ਼ਾਨੀ ਇਹ ਹੈ ਕਿ ਉਹ ਸਮਝੌਤੇ ਵਾਲਾ ਨਹੀਂ, ਇਨਸਾਫ ਵਾਲਾ ਹੈ। ਉਹਨੇ ਰਾਣਾ ਕੀ ਕੀ ਨਾਂ ਲਿਆ ਸੀ ਬੰਦੇ ਦਾ, ਉਹ ਆਂਦਾ ਜੀ ਇਹ ਹੁਣ ਕੱਲਾ ਝਾੜੂ ਨਾਲ, ਇਦੋਂ ਪਹਿਲਾਂ ਕਾਂਗਰਸ ਨਾਲ ਸੀ, ਉਦੋਂ ਪਹਿਲਾਂ ਅਕਾਲੀਆਂ ਨਾਲ ਤੇ ਬੀਜੇਪੀ ਨਾਲ ਸੀ। ਇਹ ਲੁੱਟਣ ਵਾਲੇ ਹਮੇਸ਼ਾ ਸਹਾਰਾ ਭਾਲਦੇ ਨੇ ਹੁਕਮਰਾਨ ਦਾ, ਤੇ ਹੁਕਮਰਾਨ ਇਹ ਭਾਲਦਾ ਕਿ ਮੈਨੂੰ ਕੱਟ ਕਿਹੜਾ ਦੇਊਗਾ। ਕਿਹੜਾ ਕੰਮ ਹੈ ਜਿਹੜਾ ਸਰਕਾਰ ਤੇ ਪੁਲਿਸ ਦੀ ਮਰਜ਼ੀ ਦੇ ਬਗੈਰ ਹੋ ਰਿਹਾ, ਇੱਕ ਦੱਸ ਦੇ। ਆ ਡਰੱਗ ਲੈ ਲਾ, ਇਹ ਇਹਨਾਂ ਨੇ ਹੀ ਵਿਖਾਉਣਾ ਹੈ, ਜਿਨ੍ਹਾਂ ਨੂੰ ਅਸੀਂ ਰਖਵਾਲੇ ਬਣਾ ਕੇ ਬਹਾਇਆ ਹੈ। ਪ੍ਰੋਬਲਮ ਇਹ ਹੈ ਕਿ ਜਿਨ੍ਹਾਂ ਨੂੰ ਬਿਠਾਇਆ ਉਹ ਅਸੀਂ ਬਿਠਾਇਆ। ਉਹੀ ਮੈਂ ਗੱਲ ਕਹਿ ਰਿਹਾ ਕਿ ਬਿਠਾਉਣ ਤੋਂ ਪਹਿਲਾਂ ਇਹਨਾਂ ਨੂੰ ਪੁੱਛੋ ਕਿ ਤੁਹਾਡੀ ਪੁਲਿਸ ਦੇ ਰਿਫਾਰਮ ਹੋਣਗੇ, ਕੋਈ ਹਿਸਾਬ ਕਿਤਾਬ ਹੋਊਗਾ, ਥਾਣੇਦਾਰ ਜ਼ਿੰਮੇਦਾਰ ਬਣੂਗਾ।
ਰਣਜੀਤ ਗਿੱਲ ਦੇ ਨਾਲ ਕੁੱਟਮਾਰ ਹੋਣਾ ਕੁਝ ਆਮ ਗੱਲ ਨਹੀਂ ਸੀ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਸਾਰੇ ਇਹ ਹਮਲੇ ਕੀਤੇ ਕਿ ਪੱਤਰਕਾਰਾਂ ਨੂੰ ਦਬਾ ਲਾਂਗੇ, ਪਰ ਅੱਜ ਇੱਕ ਅਜਿਹਾ ਇਕੱਠ ਹੁੰਦਾ, ਸੰਕੇਤਕ ਮੀਟਿੰਗ ਦੇ ਵਿੱਚ ਇੰਨਾ ਕੁ ਸਹਿਯੋਗ ਮਿਲਿਆ ਕਿ ਬਹੁਤ ਵੱਡਾ ਇਕੱਠ ਹੋ ਜਾਂਦਾ ਤੇ ਅੱਜ ਉਹਨਾਂ ਦਾ ਜਿਹੜਾ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਗਿਆ ਤੇ ਪੁਤਲਾ ਫੂਕ ਕੇ ਅੱਜ ਉੱਥੇ ਹੀ ਖੜੇ ਹੋਏ ਆ। Amitoj Maan ਜੀ ਵੀ ਇੱਥੇ ਪਹੁੰਚੇ ਹੋਏ ਨੇ ਸਪੋਰਟ ਕਰਨ ਦੇ ਲਈ, ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਮਾਨ ਸਾਹਿਬ, ਕੀ ਲੱਗਦਾ ਹੈ ਕਿ ਪੱਤਰਕਾਰਾਂ ਤੇ ਹਮਲੇ ਹੋਣਾ ਆਮ ਜੀ ਗੱਲ ਨਹੀਂ, ਇਹ ਤਾਂ ਖਾਸ ਜੀ ਗੱਲ ਬਣ, ਆਮ ਗੱਲ ਬਣਦੀ ਜਾਂਦੀ ਹੈ ਖਾਸ ਤੋਂ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਕਿਉਂਕਿ ਜਿੰਨੇ ਬਾਕੀ ਜਿਨ੍ਹਾਂ ਨਾਲ ਇਹਨਾਂ ਦਾ ਵਿਰੋਧ ਹੈ, ਜਿਨ੍ਹਾਂ ਤੇ ਹਮਲੇ ਕਰਨਾ ਚਾਹੁੰਦੇ ਨੇ, ਉਹਨਾਂ ਦੀ ਆਵਾਜ਼ ਤੁਹਾਡੇ ਮਾਈਕਾਂ ਰਾਹੀਂ ਜਾਂਦੀ, ਕੈਮਰਿਆਂ ਰਾਹੀਂ ਜਾਂਦੀ ਹੈ, ਤਾਂ ਫਿਰ ਇਹਨਾਂ ਨੂੰ ਲੱਗਦਾ ਜਿਨ੍ਹਾਂ ਨੂੰ ਪਹਿਲਾਂ ਇਹਨਾਂ ਨੂੰ ਢਾਹ ਲਓ। ਸੋ ਆਪ ਦਾ ਤੁਸੀਂ ਵੀ ਤਿਆਰੀ ਰੱਖਿਓ ਜੇ।
ਹਾਂ, ਮੈਂ ਤਾਂ ਅੱਗੇ ਕਹਿੰਦਾ ਸੀ ਨਾ, ਪਾਣੀ ਜਿਹਾ ਛੱਡਤਾ, ਮੈਨੂੰ ਫੜਨ ਆਉਂਦੇ ਹੁੰਦੇ ਸੀ ਤੇ ਆਮ ਹੀ ਉਹ ਮੈਂ ਫਾਟਰ ਫੁੱਟ ਚ ਫਿਰਦਾ ਹੁੰਦਾ ਸੀਗਾ ਤੇ ਮੈਂ ਕਿਹਾ ਇਹ ਪਾਣੀ ਸਾਡੇ ਅੱਗੇ ਕੀ ਕਰਦੇ ਆ?
ਨਹੀਂ, ਕਾਰਨ ਕੀ ਹੈ ਨਾ ਕਿ ਜਦੋਂ ਹੁਕਮਰਾਨ ਜਾਬਰ ਹੋ ਜੇ ਨਾ, ਤਾਂ ਜਾਬਰ ਚਾਹੇ ਬਾਬਰ ਹੋਵੇ ਤੇ ਚਾਹੇ ਅੱਜ ਵਾਲੇ ਹੋਣ, ਉਹਨਾਂ ਦਾ ਤਰੀਕਾਕਾਰ ਵੀ ਆਹੀ ਹੁੰਦਾ ਹੈ। ਉਹਨਾਂ ਦੇ ਹਥਿਆਰ ਉਹ ਖੜੀ ਪੁਲਿਸ।
ਸਹੀ ਆ।
ਇਹ ਉਹੀ ਤਰੀਕੇ ਹੁੰਦੇ, ਉਹੀ ਡਾਂਗਾਂ ਹੁੰਦੀਆਂ ਨੇ, ਸਿਰਫ ਹੁਕਮ ਦੇਣ ਵਾਲਾ ਬਦਲ ਜਾਂਦਾ ਹੈ। ਔਰ ਲੁੱਟ ਵੀ ਸੇਮ ਹੁੰਦੀ ਹੈ ਜਿਹਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ। ਸਭ ਤੋਂ ਅਹਿਮ ਗੱਲ ਕੀ ਹੈ ਕਿ ਰਣਜੀਤ ਨੇ ਇਹੋ ਜਿਹਾ ਕੀ ਕੀਤਾ ਸੀ ਜਿਹਦੇ ਲਈ ਤੁਹਾਨੂੰ ਇਹ ਕਰਨਾ ਪੈ ਰਿਹਾ ਹੈ? ਰਣਜੀਤ ਨੇ ਕਿਹਾ ਸੀ ਕਿ ਆ ਬਾਹਰੋਂ ਝੋਨਾ ਆ ਰਿਹਾ ਜਿਹੜਾ, ਇਹ ਸਮਗਲਿੰਗ ਹੈ, ਔਰ ਸੱਚੀ ਸਮਗਲਿੰਗ ਹੈ ਕਿ ਸਾਡੇ ਐਮਐਸਪੀ ਹੈ, ਉੱਥੇ ਐਮਐਸਪੀ ਨਹੀਂ ਗੀ। ਹੁਣ ਕੀ ਹੈ, ਤੁਸੀਂ ਵੇਖ ਲਿਓ ਜੇ ਕੱਲ ਜਾਂ ਪਰਸੋਂ ਤੱਕ ਇਹ ਕਿਹਾ ਜਾਊਗਾ, ਮੈਨੂੰ ਲੱਗਦਾ ਸ਼ਾਇਦ ਕਹਿਤਾ ਕਿ ਸਾਡਾ ਕੋਟਾ ਪੂਰਾ ਹੋ ਗਿਆ।
ਕਹਿਤਾ ਜੀ ਉਹ।
ਕਹਿਤਾ ਨਾ?
ਕਹਿਤਾ ਜੀ, ਕਹਿਤਾ।
ਹੁਣ ਕੋਟਾ ਪੂਰਾ ਹੋ ਗਿਆ। ਜੇ ਹੁਣ ਇਹਨਾਂ ਚੋਂ ਕਿਸੇ ਦਾ ਵੀ ਝੋਨਾ ਬਾਕੀ ਹੈ, ਘਰੇ ਰੱਖੀ ਬੈਠਾ ਹੈ, ਉਹ ਕੀ ਕਿੱਥੇ ਲੈ ਕੇ ਜਾਊਗਾ?
ਘਰੇ ਰੱਖੀ ਬੈਠਾ ਜਿਹੜਾ,
ਵੱਢਣ ਵਾਲਾ ਵੀ ਬਥੇਰਿਆਂ ਦਾ ਖੜਾ ਹੈਗਾ ਅੱਜ। ਹੁਣ ਉਹ ਫਿਰ ਇਹ ਕਹਿਣਗੇ ਜਲਦੀ ਲਿਆਓ, ਫਿਰ ਕਿ ਉਹਦੇ ਚ ਮੋਇਸਚਰ ਹੋਊਗਾ, ਫਿਰ ਕਹਿਣਗੇ ਜੀ ਤੇਰਾ ਕੱਟ ਲੱਗੂਗਾ। ਕੱਟ ਕਿਹਦੇ ਕੋਲੇ ਜਾਣਾ ਹੈ?
ਸਰਕਾਰ ਕੋਲ।
ਇਹ ਜਿਹੜੇ ਵਿਚਲੇ ਨੇ ਇਹ ਕਾਰਨ ਕੀ ਹੈ?
ਜਾਂ ਇਹਨਾਂ ਦੇ ਗੁੰਡਿਆਂ।
ਇਹ ਇੱਕ ਲੁੱਟ ਹੈ। ਇਹ ਜਦੋਂ ਵੀ ਜ਼ੁਲਮ ਕਰਦੇ ਨੇ, ਉਹ ਬਿਨ ਵਜ੍ਹਾ ਨਹੀਂ ਕਰਦੇ। ਉਹ ਜ਼ੁਲਮ ਦਾ ਕਾਰਨ ਹੁੰਦਾ ਲੁੱਟ ਨੂੰ ਆਪਾਂ ਐਕਸਪੋਜ਼ ਕਰਦੇ ਹਾਂ, ਲੁੱਟ ਬਾਰੇ ਆਪਾਂ ਦੱਸਦੇ ਹਾਂ। ਇਹ ਹੈ ਮੇਨ ਮਸਲਾ। ਰਣਜੀਤ ਉਹਦੀ ਰਿਪੋਰਟਿੰਗ ਕਰ ਰਿਹਾ ਸੀ, ਉਹ ਸਮਗਲਿੰਗ ਦਾ ਭਾਂਡਾ ਭੰਨ ਰਿਹਾ ਸੀ ਤੇ ਇਹਨਾਂ ਨੇ ਰਣਜੀਤ ਨੂੰ ਟਾਰਗੇਟ ਕਰ ਲਿਆ। ਔਰ ਸਭ ਤੋਂ ਅਹਿਮ ਗੱਲ ਹੈ, ਮੈਂ ਰਣਜੀਤ ਤੋਂ ਖੜ ਕੇ ਵੀ ਪੁੱਛਿਆ ਕਿ ਕੀ ਉਹਨੇ ਰਾਣਾ ਕੀ ਕੀ ਨਾਂ ਲਿਆ ਸੀ ਬੰਦੇ ਦਾ। ਉਹ ਆਂਦਾ ਜੀ ਇਹ ਹੁਣ ਕੱਲਾ ਝਾੜੂ ਨਾਲ ਹੈ, ਇਦੋਂ ਪਹਿਲਾਂ ਕਾਂਗਰਸ ਨਾਲ ਸੀ, ਉਦੋਂ ਪਹਿਲਾਂ ਅਕਾਲੀਆਂ ਨਾਲ ਤੇ ਬੀਜੇਪੀ ਨਾਲ ਸੀ। ਇਹ ਲੁੱਟਣ ਵਾਲੇ ਹਮੇਸ਼ਾ ਸਹਾਰਾ ਭਾਲਦੇ ਨੇ ਹੁਕਮਰਾਨ ਦਾ, ਤੇ ਹੁਕਮਰਾਨ ਇਹ ਭਾਲਦਾ ਕਿ ਮੈਨੂੰ ਕੱਟ ਕਿਹੜਾ ਦੇਊਗਾ ਤੇ ਕੱਟ ਕਿੱਥੋਂ, ਇਮਾਨਦਾਰੀ ਤੋਂ ਆਪਾਂ ਕੱਟ ਦੇ ਦੇਵਾਂਗੇ। ਕਿਹੜੀ ਗੱਲ ਦਾ ਕੱਟ? ਸਾਡੇ ਤਾਂ ਵੈਸੇ ਹੀ ਕੰਮ ਮਤਲਬ ਨਾਲ ਨਾਲ ਜਾ ਰਿਹਾ ਹੁੰਦਾ, ਹੈਂਡ ਐਂਡ ਮਾਊਥ ਵਾਲੀ ਗੱਲ ਹੁੰਦੀ ਹੈ। ਕੱਟ ਦਿੰਦੇ ਨੇ ਇਹ ਲੋਕ ਜੋ ਚੋਰੀਆਂ ਕਰਦੇ ਨੇ, ਠੱਗੀਆਂ ਕਰਦੇ ਨੇ। ਆਪਾਂ ਸਰਕਾਰ ਕਿਹੜੀ ਗੱਲ ਆਣੇ ਆ ਕਿ ਇਹ ਠੱਗੀਆਂ ਰੋਕੀਆਂ ਜਾਣ। ਮੈਂ ਉਹਨਾਂ ਲਈ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜਦ ਕਿ ਅਸੀਂ ਕਹਿ ਸਕਦੇ ਹਾਂ ਪੰਜਾਬ ਨੂੰ ਇਹ ਅਧਿਕਾਰ ਹੈ, ਪਰ ਕੀ ਇਹ ਰਾਜਸਥਾਨ ਤੋਂ ਲਿਆਂਦਾ ਹੋਇਆ ਝੋਨਾ ਜਿਹੜੇ ਵੀ ਕਿਸਾਨ ਤੋਂ ਲੈ ਕੇ ਆਏ ਹੈ, ਉਹਦਾ ਰੇਟ ਐਮਐਸਪੀ ਵਾਲਾ ਹੋਊਗਾ? ਨਾ, ਉਹਦਾ ਰੇਟ ਹੋਊਗਾ ਰਾਜਸਥਾਨ ਵਾਲਾ। ਇੱਥੇ ਲਿਆ ਕੇ ਐਮਐਸਪੀ ਤੇ ਵੇਚਣਾ ਹੈ ਔਰ ਉਹ ਜਿਹੜਾ ਮਾਰਜਨ ਆ ਪੈਸੇ ਦਾ, ਉਹਨੂੰ ਵੰਡਿਆ ਜਾਂਦਾ ਹੈ। ਜਿਹੜਾ ਉਹ ਰਾਣਾ ਹੋਊਗਾ ਤੇ ਜਿਹੜੇ ਬਾਕੀ ਇਹਨੂੰ ਸੰਰਕਸ਼ਣ ਦੇ ਰਹੇ ਨੇ, ਉਹਨਾਂ 'ਚ ਵੰਡਿਆ ਜਾਣਾ ਹੈ। ਹੁਣ ਜਿਹੜਾ ਉਹਨੂੰ ਐਕਸਪੋਜ਼ ਕਰਦਾ, ਉਹਨੂੰ ਇਹ ਕੁੱਟਣ ਲੱਗ ਪੈਂਦੇ ਨੇ। ਆ ਇਹਨਾਂ ਦਾ ਮਸਲਾ ਸਾਰਾ।
ਕੀ ਲੱਗਦਾ ਹੈ ਤਾਂ ਦਬਾ ਲੈਣਗੇ? ਰਣਜੀਤ ਨਾ ਆਮ ਜੇ ਘਰ ਦਾ ਬੰਦਾ ਹੈ, ਤਿੰਨ ਤਿੰਨ ਚਾਰ ਘਰਾਂ ਦੇ, ਦੋ ਤਾਂ ਭੈਣਾਂ ਦੇ ਘਰ ਵਾਲੇ ਮਰ ਗਏ, ਉਹ ਵੀ ਜ਼ਿੰਮੇਵਾਰੀਆਂ ਦੇ ਤੋਂ ਆਪਦੇ ਘਰ ਦੇ ਵੀ ਜ਼ਿੰਮੇਵਾਰੀ, ਆਮ ਜਿਹਾ ਤੇ ਸਮਝੌਤਾ ਨਹੀਂ ਕਰਦਾ। ਪਰ ਮੈਂ ਇਹ ਚੀਜ਼ ਵੇਖੀ ਹੈ ਬੰਦੇ ਦੇ ਵਿੱਚ, ਕਿਤੇ ਵੀ ਸਮਝੌਤਾ ਕਰਕੇ ਨਹੀਂ ਆਇਆ।
ਜੇ ਸਮਝੌਤੇ ਵਾਲਾ ਹੁੰਦਾ ਤੇ ਹੁੰਦਾ ਕਿਉਂ ਕੁੱਟਮਾਰ? ਫਿਰ ਤਾਂ ਗੱਲ ਨਿਬੜ ਜਾਣੀ ਸੀ। ਕੁੱਟਮਾਰ ਦੀ ਨਿਸ਼ਾਨੀ ਇਹ ਹੈ ਕਿ ਉਹ ਸਮਝੌਤੇ ਵਾਲਾ ਨਹੀਂ, ਇਨਸਾਫ ਵਾਲਾ ਹੈ। ਔਰ ਇੱਕ ਹੋਰ ਗੱਲ ਜਗਮੀਤ, ਪੰਜਾਬ ਦੀ ਇੱਕ ਤਾਂ ਜਿਹੜੀ ਤਾਸੀਰ ਹੈ ਨਾ, ਉਹ ਦਬਣ ਵਾਲੀ ਨਹੀਂ, ਸਮਝੌਤੇ ਵਾਲੀ ਨਹੀਂ। ਦੂਜਾ, ਕਿਸਾਨ ਅੰਦੋਲਨ ਤੋਂ ਬਾਅਦ ਆਪਣੇ 'ਚ ਇੱਕ ਗੱਲ ਕਮਾਲ ਦੀ ਆ ਗਈ ਕਿ ਆਪਾਂ ਬੋਲਣ ਲੱਗ ਗਏ ਤੇ ਇਕੱਠੇ ਹੋ ਕੇ ਬੋਲਣ ਲੱਗ ਗਏ।
ਸਹੀ ਆ।
ਉਹ ਰਣਜੀਤ ਨਾਲ ਹੋ ਰਹੀ ਹੈ, ਤੇਰੇ ਨਾਲ ਹੋ ਰਹੀ, ਮੇਰੇ ਨਾਲ ਹੋ ਰਹੀ, ਇਹਨਾਂ ਨਾਲ ਹੋ ਰਹੀ, ਆਪਾਂ ਇਕੱਠੇ ਹੋ ਜਾਵਾਂਗੇ। ਔਰ ਆਹੀ ਅਸੀਂ ਹੋਕਾ ਦੇ ਰਹੇ ਹਾਂ। ਕੱਲੇ ਕੱਲੇ ਨੂੰ ਇਹ ਲਈ ਨਹੀਂ ਬੈਠੇ। ਸਾਰੇ ਜਦੋਂ ਆ ਗਏ ਤਾਂ ਫਿਰ ਆਪਾਂ ਇਹਨਾਂ ਨੂੰ ਨਹੀਂ ਲਈ ਬੈਠੇ। ਪਰ ਮਸਲਾ ਇੱਕੋ ਹੈ ਕਿ ਆਪਾਂ ਹਰ ਵਾਰੀ ਇੱਕ ਅਜਿਹਾ ਬੰਦਾ ਚੁਣ ਕੇ ਬਹਾਵਾਂਗੇ ਜਿਹਦੇ ਨਾਲ ਅਸੀਂ 5 ਸਾਲ ਲੜਦੇ ਰਹੀਏ। ਬੰਦਾ ਮੇਰੀ ਮੁਰਾਦ ਸਰਕਾਰ ਤੋਂ ਹੈ। ਕੀ ਇਹ ਸਾਨੂੰ, ਅਸੀਂ ਸਾਰਾ ਕੁਝ ਕਰਦੇ ਹਾਂ, ਮਿਹਨਤ ਕਰਦੇ ਹਾਂ, ਜੋਸ਼ੀਲੇ ਵੀ ਹਾਂ, ਲੜਦੇ ਵੀ ਹਾਂ, ਅਸੀਂ ਯਾਰ ਬੰਦੇ ਨਹੀਂ ਸਹੀ ਚੁਣ ਸਕਦੇ? ਹੁਣ ਲੋਕ ਕਹਿਣਗੇ, ਜਿਵੇਂ ਇਹ ਕਹਿ ਦੇਣਗੇ ਉਹਦੇ ਮੱਥੇ ਤੇ ਲਿਖਿਆ ਜੀ, ਮੱਥੇ ਤੇ ਨਹੀਂ ਲਿਖਿਆ। ਪਰ ਮੈਂ ਨਾ, ਅਸੀਂ ਜਿਹੜੀਆਂ ਚੀਜ਼ਾਂ ਦੀ ਵੈਸਟਰਨ ਵਰਲਡ ਪ੍ਰੈਕਟਿਸ ਕਰ ਰਿਹਾ ਹੈ, ਅਸੀਂ ਪਾਲਿਸੀਆਂ ਤੇ ਤਾਂ ਜਾ ਸਕਦੇ ਹਾਂ, ਮੁੱਦਿਆਂ ਤੇ ਤਾਂ ਜਾ ਸਕਦੇ ਹਾਂ। ਕੀ ਅਸੀਂ ਇਹਨਾਂ ਨੂੰ ਪੁੱਛ ਤਾਂ ਸਕਦੇ ਹਾਂ ਕਿ ਭਾਈ ਦੱਸੋ ਪੁਲਿਸ ਦੇ ਰਿਫਾਰਮ ਕਦੋਂ ਹੋਣਗੇ? ਆ ਜਿਹੜੀ ਚੁਕਾਈ ਵੇਲੇ, ਲਿਫਟਿੰਗ ਵੇਲੇ ਮਸਲੇ ਹੁੰਦੇ ਆ, ਕਿਵੇਂ ਰੋਕੇ ਜਾਣਗੇ, ਲਿਖ ਕੇ ਦਿਓ। ਜੋ ਸਾਡੇ ਮੈਡੀਕਲ ਐਜੂਕੇਸ਼ਨ ਦਾ ਹਾਲ ਹੈ, ਰੇਤ ਦਾ ਹਾਲ ਹੈ, ਪਾਣੀ ਦਾ ਹਾਲ ਹੈ, ਇਹਦੇ ਬਾਰੇ ਕੀ ਕਰੋਗੇ, ਲਿਖ ਕੇ ਦਿਓ। ਬੋਲੋ, ਲਿਖ ਕੇ ਦਿਓ। ਇਨਕਲਾਬ ਕਹਿਣ ਨਾਲ ਨਹੀਂ ਆਉਂਦਾ ਕੁਝ, ਲਿਖਣ ਨਾਲ ਆਉਂਦਾ, ਪਾਲਿਸੀ ਨਾਲ ਆਉਂਦਾ। ਪਾਲਿਸੀ ਕਿੱਥੇ ਹੈ? ਸਾਡਾ ਮਸਲਾ ਕੀ ਹੈ? ਅਸੀਂ ਉਦੋਂ ਕਹਿ ਦਿੰਦੇ ਆ ਇੱਧਰ ਆ, ਮੈਂ ਇੱਧਰ ਆ। ਇਹਨੇ ਮੇਰਾ ਥਾਣੇਦਾਰ ਦਾ ਕੰਮ ਕਰਾਤਾ ਸੀ, ਇਹਨੇ ਐਸਡੀਐਮ ਦਾ ਕਰਾਤਾ, ਚੱਲ ਵੀ ਵੋਟ ਆ ਲੈ। ਜਾਂ ਇਹਨਾਂ ਦੇ ਲਾਰਿਆਂ 'ਚ ਆ ਜਾਂਦੇ ਆ, ਜਿਹੜੇ ਕਿ ਨਾਰਿਆਂ ਦੀ ਸ਼ਕਲ 'ਚ ਹੁੰਦੇ, ਫਿਰ ਲਾਰੇ ਬਣ ਜਾਂਦੇ ਆ। ਯਾਰ ਅਸੀਂ ਕਿਉਂ ਨਹੀਂ ਉਦੋਂ ਡਿਟੇਲ ਕਰਦੇ? ਕੀ ਅਸੀਂ ਕਦੇ ਕਿਸੇ ਨੂੰ ਪੁੱਛਿਆ? ਜਿੰਨੇ ਵੀ ਸਾਡੇ ਮਸਲੇ ਨੇ, 35 ਨੇ, ਮੈਂ ਗਿਣ ਕੇ ਦੱਸ ਰਿਹਾ ਤੁਹਾਨੂੰ, 35 ਮਸਲੇ ਨੇ ਬਜ਼ੁਰਗੋ। ਜੇ ਆਪਾਂ 35 ਮਸਲਿਆਂ ਤੇ ਗੱਲ ਕਰ ਲਈਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹੋ ਜਿਹੇ ਜਾਬਰ ਦੁਬਾਰਾ ਨਹੀਂ ਆਉਣਗੇ। ਪਰ ਆਪਾਂ ਜਦੋਂ ਪਿੰਡਾਂ 'ਚ ਵੋਟ ਪਾਉਣੇ ਆ, ਅਸੀਂ ਪੁੱਛਿਆ ਕਿਸੇ ਨੇ? ਮੈਨੂੰ ਦੱਸੋ, ਭਗਵੰਤ ਤੁਹਾਡੇ ਕੋਲੇ ਆਉਂਦਾ ਸੀ, ਮੰਨ ਲਓ ਆਪ ਵਾਲੇ ਆਏ, ਝਾੜੂ ਵਾਲੇ ਆਏ, ਚਲੋ ਆਏ, ਜਦੋਂ ਵੋਟਾਂ ਪਾਈਆਂ ਹੋਣੀਆਂ ਤੁਸੀਂ।
ਮਤਲਬ ਵੀ ਇਹ ਰੂਬੀ ਨੂੰ ਇੰਨੀਆਂ ਵੋਟਾਂ ਪਾਈਆਂ, ਗੱਲ ਇੱਕ ਵਾਰੀ ਵੀ ਨੇ ਸਾਡਾ ਪਤਾ ਨਹੀਂ ਲਿਆ।
ਮੈਨੂੰ ਇਹ ਦੱਸੋ ਜੀ, ਉਹਨੂੰ ਜਿਹੜਾ ਵੀ ਬੰਦਾ ਹੈ ਰੂਬੀ, ਉਹਨੂੰ ਵੋਟ ਕਿਉਂ ਪਾਈ ਸੀ? ਕਿਉਂ ਪਾਈ ਸੀ?
ਜਿਹੜੇ ਇਹ ਹੁੰਦੇ ਨਾ ਘੜੰਮ ਚੌਧਰੀ ਪਿੰਡਾਂ ਦੇ, ਉਹ ਅੱਗੇ ਲੱਗ ਜਾਂਦੇ ਨੇ ਤੇ ਮਗਰ ਤਾਂ ਭੇਡਾਂ ਫਿਰ ਮਗਰ ਲੱਗਣੀਆਂ ਸੌਖੀਆਂ।
ਮੈਂ ਤੁਹਾਨੂੰ ਹੋਰ ਆਹੀ ਗੱਲ, ਜਿਵੇਂ ਰੂਬੀ ਨੂੰ, ਰੂਬੀ ਤੋਂ ਪਹਿਲਾਂ ਕੋਈ ਹੋਰ ਹੋਊਗਾ।
ਹਾਂਜੀ, ਬਹੁਤ ਹੋਏ ਨੇ।
ਇਹਨਾਂ ਨੂੰ ਜਦੋਂ ਆਪਾਂ ਵੋਟ ਪਾਉਣੀ ਹੈ, ਆਪਾਂ ਇਹ ਕਹਿਣਾ ਲੈ ਵੀ ਤੂੰ ਮੁੱਦਾ ਦੱਸ, ਤੇਰੇ ਮੁੱਦਿਆਂ ਤੇ ਕੰਮ ਕਿਵੇਂ ਕਰੇਗਾ?
ਕਿਵੇਂ ਕਰੇਗਾ?
ਹੁਣ ਜਿਵੇਂ ਮੰਨ ਲਓ ਆਪਣੀ ਲਿਫਟਿੰਗ ਵਾਲੇ ਤੇ ਆ ਜਾਓ, ਲਿਫਟਿੰਗ ਹੁੰਦਾ ਝੋਨਾ ਜੋ ਚੁਕਾਈ ਹੁੰਦੀ ਹੈ, ਆਪਾਂ ਉਹਦੇ ਵਿੱਚ ਆ ਗੱਲਾਂ ਨਹੀਂ ਕਰ ਸਕਦੇ?
ਨਹੀਂ ਕਰ ਸਕਦੇ, ਉਹ ਚਾਹੀਦੀਆਂ।
ਕਰਨੀਆਂ ਚਾਹੀਦੀਆਂ ਨਾ। ਆਪਾਂ ਹੁਣ ਜਿਵੇਂ ਪਿੰਡਾਂ ਦੇ ਇਲੈਕਸ਼ਨ ਹੋਏ, ਪੰਚਾਇਤਾਂ ਦੇ ਹੋਏ ਸੀ ਨਾ, ਹਰ ਪਿੰਡ ਤਕਰੀਬਨ ਲੋਕਾਂ ਨੇ, ਸਰਪੰਚਾਂ ਨੇ ਪੈਸਾ ਵੰਡਿਆ।
ਹਾਂਜੀ, ਹਾਂਜੀ। ਹਾਂਜੀ।
ਜਦੋਂ ਆਪਾਂ ਆਪਦੇ ਸਰਪੰਚ ਵੇਲੇ ਇਹ ਗੱਲ ਨਹੀਂ ਕਰਾਂਗੇ ਕਿ ਦੱਸ ਭਾਈ ਛੱਪੜ ਦਾ ਕੀ ਕਰੇਗਾ, ਕਮਿਊਨਿਟੀ ਹਾਲ ਬਣਾਏਗਾ, ਹੈਲਥ ਸੈਂਟਰ ਬਣਾਏਗਾ, ਗਰਾਊਂਡ ਬਣਾਏਗਾ, ਫਿਰ ਤੈਨੂੰ ਵੋਟ ਪਾ ਦਿਆਂਗੇ।
ਕੀ ਕਰੇਗਾ,
ਕਿਸੇ ਪਿੰਡ 'ਚ ਇਹ ਗੱਲ ਹੋਈ ਹੈ? ਨਹੀਂ ਹੋਈ ਨਾ। ਤੇ ਜਦੋਂ ਸਰਪੰਚ ਪੈਸੇ ਲਾ ਕੇ ਬਣਿਆ ਹੈ, ਮੈਂ ਸਰਪੰਚ ਦੀ ਉਦਾਹਰਨ ਤਾਂ ਦੇ ਰਿਹਾ ਕਿ ਜਲਦੀ ਸਮਝੂਗੇ।
ਹਾਂਜੀ। ਹਾਂਜੀ।
ਜਿਹੜਾ ਸਰਪੰਚ 40 ਲੱਖ ਰੁਪਇਆ ਲਾ ਕੇ ਬਣਿਆ ਜਾਂ 50 ਲੱਖ, ਉਹ ਗਰੰਟਾਂ ਹੀ ਖਾਊ।
ਹਾਂਜੀ। ਗਰਾਂਟਾਂ ਹੀ ਖਾਊਗਾ।
ਤੇ ਜਿਹੜਾ ਐਮਐਲਏ ਆ ਪੈਸੇ ਲਾਊਗਾ, ਸ਼ਰਾਬ ਵੰਡੂਗਾ, ਗੱਡੀਆਂ ਭੇਜੂਗਾ, ਉਹ ਕੀ ਕਰੂਗਾ?
ਪੈਸੇ ਖਾਊਗਾ।
7 ਕਰੋੜ ਲਾਊ, 70 ਕਮਾਊ।
ਜਦੋਂ ਵੀ ਇਹ ਬੰਦਾ ਆਵੇ, ਹੁਣ ਤੁਹਾਡੇ ਕੋਈ ਡਰਾਈਵਰ ਮੰਨ ਲਓ, ਹੁਣ ਚਲੋ ਤੁਸੀਂ ਤਾਂ ਸਾਰੇ ਆਪ ਹੀ ਚਲਾ ਲੈਂਦੇ ਹੋਵੋਗੇ, ਆਪਾਂ ਕੋਈ ਡਰਾਈਵਰ ਰੱਖਦੇ ਆਂ, ਆਪਾਂ ਆਹਨੇ ਨਾ ਟਰੈਕਟਰ ਚਲਾ ਕੇ ਵਿਖਾ, ਆਹਨੇ ਆ।
ਹਾਂਜੀ। ਹਾਂ, ਠੀਕ ਹੈ ਜੀ।
ਤੇ ਜਦੋਂ ਆਪਾਂ ਪੰਜਾਬ ਫੜਾ ਦਿੰਨੇ ਕਿਸੇ ਨੂੰ, ਉਦੋਂ ਕਿਤੇ ਪੁੱਛਿਆ ਪੰਜਾਬ ਨੂੰ ਚਲਾ ਕਿਵੇਂ ਚਲਾਏਗਾ?
ਕਿਵੇਂ ਚਲਾ?
ਪੰਜਾਬ ਦੇ ਕਲੱਚ ਬ੍ਰੇਕ ਪਤਾ ਕਿਹੜੇ ਨੇ?
ਨਹੀਂ, ਨਹੀਂ ਪੁੱਛਿਆ।
ਉਹ ਹੈ ਮੁੱਦੇ, ਕਿ ਦੱਸ ਭਾਈ ਪਾਣੀਆਂ ਦੇ ਮੁੱਦੇ ਨੂੰ ਕਿਵੇਂ ਹੱਲ ਕਰੇਗਾ?
ਮੁੱਦੇ ਜੀ।
ਨਹੀਂ ਪੁੱਛਿਆ ਜੀ ਕਿਤੇ।
ਕਿਤੇ ਆਪਾਂ ਇਹ ਜਿੱਦਣ ਆਪਾਂ ਪੁੱਛਣ ਲੱਗ ਗਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਆਪਣੇ ਕੈਨੇਡਾ ਮੁੰਡੇ ਜਾਂਦੇ 40 ਲੱਖ ਲਾ ਕੇ, ਆਪਣੇ ਨਾਲੋਂ ਉਹਦੀ ਜਮਾਂ ਗਈ ਗੁਜ਼ਰੀ ਮਿੱਟੀ ਹੈ, ਮੌਸਮ ਵੀ ਗਿਆ ਗੁਜ਼ਰਿਆ।
ਹਾਂਜੀ। ਮਿੱਟੀ, ਹਾਂ, ਗਿਆ ਗੁਜ਼ਰਿਆ।
ਪਤਾ ਕੀ ਚੰਗਾ ਹੈ? ਉੱਥੇ ਵੋਟ ਲੋਕ ਆ ਗੱਲਾਂ ਤੇ ਪਾਉਂਦੇ ਨੇ, ਨਾ ਕਿ ਨਾਅਰਿਆਂ ਤੇ ਪਾਉਣ।
ਹਾਂਜੀ। ਨਾ ਨਾ ਤੇ ਪੂਰਾ ਪਰਖ ਦੇ।
ਉਹ ਇੱਕੋ ਪੁੱਛਦੇ ਨੇ ਆਪਦੀ ਪਾਲਿਸੀ ਦੱਸ, ਪਾਣੀ ਨੂੰ ਕਿਵੇਂ ਸਹੀ ਕਰੇਗਾ, ਬਿਜਲੀ ਕਿਵੇਂ ਹੋਊਗੀ, ਰੈਵਨਿਊ, ਮਤਲਬ ਬਾਕੀ ਦੇ ਸਾਰੇ ਮੁੱਦੇ ਕਿਵੇਂ ਸਹੀ ਹੋਣਗੇ, ਜਿਹਦੇ ਚ ਆਪਣੀ ਚਕਾਈ ਵੀ ਆਉਂਦੀ ਹੈ।
ਠੀਕ ਹੈ ਜੀ। ਇਹ ਸਾਰੇ ਵਿੱਚ ਆ ਗਏ ਜੀ। ਹਾਂਜੀ ਹਾਂਜੀ।
ਇਹ ਸਾਰੀਆਂ ਗੱਲਾਂ ਜੇ ਆਪਾਂ ਪੁੱਛਣ ਲੱਗ ਜਾਈਏ, ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਇਹ ਜਾਬਰ ਨਹੀਂ ਬਣਨਗੇ ਫਿਰ ਜਿਹੜੇ ਲੁੱਟਦੇ ਨੇ।
ਤੇ ਲੁੱਟ ਬਣੇ ਖੜੇ ਆ ਜੀ ਹੁਣ ਇਹ।
ਨਹੀਂ, ਆਪਾਂ ਪੁੱਛਿਆ ਕਰੀਏ, ਇਹ ਜਿਹੜਾ ਇਹਨਾਂ ਨੇ ਕੋਈ ਇਹੋ ਜਿਹਾ,
ਪਹਿਲਾਂ ਤਾਂ ਆਪਾਂ ਬੋਲਦੇ ਨਹੀਂ ਸੀ ਨਾ ਮੂਹਰੇ, ਹੁਣੀ ਬੋਲਣ ਲੱਗੇ ਜਦੋਂ ਦਿੱਲੀ ਧਰਨੇ ਲਾਏ ਇਹਨਾਂ ਨੇ।
ਹਾਂ, ਕਿਸਾਨ ਅੰਦੋਲਨ ਵੱਲ ਲੱਗ ਗਏ ਨਾ ਆਪਾਂ।
ਭਾਈ ਜੀ, ਛੋਟੇ ਛੋਟੇ ਕੰਮ ਹੀ ਨਹੀਂ ਕਰ ਰਹੇ, ਪਤਾ ਨਹੀਂ ਕੀ ਗੱਲ ਹੈ ਜੀ। ਸਰਕਾਰਾਂ, ਹਾਂਜੀ,
ਉਹਦਾ ਕਾਰਨ ਇਹ ਹੈ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਤਾਂ ਪੈਸਿਆਂ ਨਾਲ ਜਿੱਤਣਾ ਹੈ, ਜਿਵੇਂ ਪਹਿਲੇ ਜਿੱਤਦੇ ਰਹੇ ਆ।
ਜਿੱਤਣਾ ਜੀ।
ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਇੱਥੋਂ ਗਿੱਦੜਬਾਹਾ ਤੋਂ ਤਾਂ ਬੜੇ ਦੂਜੇ ਜਿੱਤਦੇ ਰਹੇ ਨੇ, ਕਿਸੇ ਐਮਐਲਏ, ਮੰਤਰੀ ਜਾਂ ਲੀਡਰ ਦਾ ਘਰ ਤੁਹਾਨੂੰ ਛੋਟਾ ਹੁੰਦਾ ਨਜ਼ਰ ਆਇਆ ਹੈ?
ਹਾਂਜੀ।
ਮਹਿਲ ਹੀ ਬਣੇ ਨੇ ਨਾ।
ਮਹਿਲ ਬਾਹਲੇ ਤਕੜੇ ਬਣੇ
ਕਿ ਆਪਣੇ ਸਾਰਿਆਂ ਦੇ ਬਿਮਾਰ ਹੋ ਗਏ ਸਰੀਰ ਜਾਂ ਘਰ ਛੋਟੇ ਹੋ ਗਏ ਹੋਏ ਨਾ,
ਹੋਏਗੇ ਜੀ।
ਉਹਨਾਂ ਦੇ ਵੱਡੇ
ਇਹਦੇ ਪਿੱਛੇ ਉਹਨਾਂ ਕੋਲੇ ਕਿਹੜੀ ਗਿੱਦੜ ਸਿੰਗੀ ਹੈ? ਕਿ ਐਮਐਲਏ ਦੀ ਤਨਖਾਹ 1.25 ਲੱਖ ਰੁਪਈਆ ਹੈ, 1.25 ਲੱਖ ਤਨਖਾਹ ਹੈ, ਤੇ ਸਾਲ ਦੀ ਕਿੰਨੇ ਬਣ ਗਏ? 15 ਲੱਖ। ਚੱਲ 20 ਗਿਣ ਲਓ, 20 ਲੱਖ ਨਾਲ ਇਹਨਾਂ ਦੇ ਮਹਿਲ ਕਿਵੇਂ ਪੈ ਗਏ? ਵਿੱਚ ਪੂਰੇ ਸਾਲ ਦਾ ਖਰਚਾ ਵੀ ਕੱਢਣਾ ਹੈ।
ਵੀ
ਗੱਡੀਆਂ ਕਿਵੇਂ ਆ ਗਈਆਂ?
ਇਹ ਗੱਡੀਆਂ ਕਿਵੇਂ ਆ ਗਈਆਂ?
ਇਹਨਾਂ ਦਾ ਬਹੁਤ
ਫੋਰਚੂਨਰ ਗੱਡੀਆਂ ਆ ਗਈਆਂ।
ਬਹੁਤ ਜ਼ਿਆਦਾ।
1 ਲੱਖ ਰੁਪਈਆ ਲਗਭਗ ਤਨਖਾਹ ਲੈਂਦਾ ਐਮਐਲਏ, ਲੱਖ ਰੁਪਈਆ ਤਨਖਾਹ ਹੈ, ਨਵੀਆਂ ਗੱਡੀਆਂ ਕੱਢੀਆਂ।
ਬਾਈ ਇਹਦੇ ਲਈ ਆਪਾਂ ਇੱਕੋ ਕੰਮ ਕਰੀਏ, ਜਿਵੇਂ ਆਪਾਂ ਕਿਸੇ ਰਸੋਈਏ ਨੂੰ ਕਹਿੰਦੇ ਆ ਨਾ, ਕਿਸੇ ਰਸੋਈਏ ਨੂੰ ਕਹਿੰਦੇ ਆ ਕਿ ਸਬਜ਼ੀ ਬਣਾ ਕੇ ਵਿਖਾ, ਉਵੇਂ ਜਦੋਂ ਇਹ ਸਾਥੋਂ ਵੋਟਾਂ ਮੰਗਣ ਆਉਣ, ਇਹਨਾਂ ਨੂੰ ਕਹੋ ਕਿ 35 ਮੁੱਦਿਆਂ ਦੀ ਡਿਟੇਲ ਦਿਓ, ਲਿਖ ਕੇ ਦਿਓ ਕਿ ਪਾਣੀ ਦਾ ਕੀ ਕਰੋਗੇ, ਬਿਜਲੀ ਦਾ ਕੀ ਕਰੋਗੇ, ਚਕਾਈ ਦਾ ਕੀ ਕਰੋਗੇ, ਮੈਡੀਕਲ ਹਸਪੀਟਲਾਂ ਦਾ ਕੀ ਕਰੋਗੇ, ਪੜ੍ਹਾਈ ਦਾ ਕੀ ਕਰੋਗੇ।
ਹਾਂ ਜੀ। ਦੇਖ ਕੇ ਜੋ ਕੀ ਕਰੋ,
ਕੀ ਪੰਜਾਬੀ ਬੋਲਣ ਵਾਲਿਆਂ ਨੂੰ ਪੰਜਾਬ 'ਚ ਨੌਕਰੀਆਂ ਨਹੀਂ ਮਿਲਣੀਆਂ ਚਾਹੀਦੀਆਂ?
ਮਿਲਣੀਆਂ ਚਾਹੀਦੀਆਂ ਜੀ, ਮਿਲਣੀਆਂ ਚਾਹੀਦੀਆਂ।
ਮਿਲਣੀਆਂ ਚਾਹੀਦੀਆਂ ਨੇ।
ਇਹ ਬਾਹਰਲੇ ਦੇ ਜੀ।
ਅੱਜ ਤੁਸੀਂ ਅਦਾਲਤ ਜਾਂਦੇ ਹੋਵੋਗੇ, ਕਚਹਿਰੀਆਂ 'ਚ, ਹੁਣ ਉੱਥੇ ਜੱਜ ਲਿਖਦਾ ਇੰਗਲਿਸ਼ 'ਚ, ਕੀ ਉਹ ਪੰਜਾਬੀ 'ਚ ਨਹੀਂ ਲਿਖਣਾ ਚਾਹੀਦਾ?
ਹਾਂਜੀ ਹਾਂਜੀ।
ਚਾਹੀਦਾ ਜੀ,
ਤੁਹਾਡੇ ਵਕੀਲਾਂ ਦੀ ਜਿਰ੍ਹਾ, ਸਾਰਾ ਕਾਗਜ਼ਾਤ ਦਾ ਕੰਮ ਪੰਜਾਬੀ 'ਚ ਹੋਣਾ ਚਾਹੀਦਾ ਨਾ, ਕਿਉਂ ਨਹੀਂ ਹੁੰਦਾ?
ਚਾਹੀਦਾ ਜੀ। ਪਤਾ ਨਾ ਲੱਗੇ।
ਪਤਾ ਕਿਉਂ ਨਹੀਂ? ਇਹ ਹਾਈ ਕੋਰਟ ਨੇ 2009 ਚ ਕਿਹਾ ਸੀ ਕਿ ਸਾਰੇ ਡਿਸਟ੍ਰਿਕਟ, ਮਤਲਬ ਜ਼ਿਲ੍ਹਿਆਂ ਦੇ ਕੋਰਟ ਹੈ, ਉਹਨਾਂ ਦਾ ਕੰਮ ਪੰਜਾਬੀ ਚ ਕਰ ਦਿਆਂਗੇ, ਪਰ ਉਹਦੇ ਲਈ ਸਰਕਾਰ ਇੰਨੇ ਪੈਸੇ ਦੇਵੇ ਹਨਾ, ਉਹ ਦੇ ਨਹੀਂ ਰਹੇਗੇ।
ਇਹ ਕੰਮ ਆਪਾਂ ਪੁੱਛ ਤਾਂ ਸਕਦੇ ਹਾਂ ਕਿ ਦੱਸੋ ਕਿਉਂ ਨਹੀਂ ਕਰ ਰਹੇ?
ਤਾਂ ਹੀ ਤਾਂ ਫਿਰ ਆਪਾਂ ਧੱਕੇ ਵੀ ਖਾਂਦੇ ਹਾਂ ਨਾ ਇੱਥੇ।
ਉਹੀ ਗੱਲ ਹੈ ਨਾ, ਇਹਨੂੰ ਕਰਿਓ।
ਕਿਹੜਾ ਪਿੰਡ ਆ ਬਾਪੂ, ਪਿੰਡ ਕਿਹੜਾ ਹੈ?
ਝੁੰਬਾ ਜੀ।
ਇਹਦੇ ਨਾਲ ਹੀ ਅੱਗੇ ਗਿੱਦੜਬਾਹਾ ਪੈਂਦਾ ਕਿ ਮਲੋਟ ਚ?
ਨਾਲ ਹੀ ਹੈ ਜੀ, ਨਾਲ ਹੀ ਹੈ ਝੁੰਬਾ ਦੇ।
ਅੱਛਾ, ਰਣਜੀਤ ਨੂੰ ਤਾਂ ਜਾਣਦੇ ਹੋਗੇ?
ਹਾਂਜੀ, ਜਾਣਦੇ ਹਾਂਗੇ, ਬਹੁਤ ਚੰਗਾ ਬੰਦਾ, ਵਧੀਆ ਜੀ, ਤਾਂ ਹੀ ਤਾਂ ਜੇ ਮਗਰ ਆਏ ਆ।
ਕਿਵੇਂ ਦਾ ਬੰਦਾ? ਅੱਛਾ, ਤੇ ਪਰ ਉਹ ਤਾਂ ਗੁੰਡਾਗਰਦੀ ਕਰੀ ਜਾਂਦੇ।
ਉਹ ਗੁੰਡਾਗਰਦੀ ਇੱਕ ਥਾਂ ਨਹੀਂ ਹੁੰਦੀ, ਗੁੰਡਾਗਰਦੀ ਬਾਹਲੇ ਥਾਂ ਹੀ ਹੁੰਦੀ ਆ। ਪਰ ਮੈਂ ਝੋਨਾ ਸਿੱਟਿਆ, ਜਦੋਂ ਝੋਨਾ ਜੋ ਸਿੱਟਿਆ ਨਾ ਤੇ 15 ਅੱਧੀ ਢੇਰੀ ਤੁਲ ਗਈ ਜੀ।
ਹਾਂ, ਦੰਦ ਕੱਢ ਲੈਂਦੇ ਬਾਪੂ ਨੂੰ। ਹਾਂ।
ਅੱਧੀ ਜੋ ਢੇਰੀ ਤੁਲ ਗਈ ਨਾ, ਆ ਕੇ ਵੀ ਆਹ ਸਵੇਰੇ ਤੋਲ ਲਿਓ ਵੀ ਮਾੜੀ ਜਿਹੀ ਧੁੰਦ ਹੋ ਗਈ, ਛੱਲ ਹੋ ਗਈ।
ਹਾਂ,
ਅਰੇ ਵੀ ਹੁਣ ਤਾਂ ਤੇਰੀ ਲੱਗੂਗੀ ਮਤਲਬ ਕਾਟ ਆ, ਕਾਟ ਲੱਗੂਗੀ ਹੁਣ ਤੇਰੀ।
ਗੱਲ ਸੁਣਨ ਵਾਲੀ ਅਮਿਤੋਜ ਜੀ, ਗੱਲ ਸੁਣੋ ਬਾਪੂ ਦੀ। ਕਾਟ ਲੱਗੂਗੀ ਧੁੰਦ ਪੈਣ ਕਰਕੇ।
ਹਾਂ, ਧੁੰਦ ਕਰਕੇ 17 ਦਿਨ ਹੋ ਗਏ ਜੀ ਬੈਠੇ ਨੂੰ, ਨੱਕ 'ਚ ਦਮ ਆ ਗਏ, ਝੋਨਾ ਸੁੱਕਾ ਸੀ।
ਹਾਂ
ਮੈਂ ਕਿਹਾ ਭਰਾਵਾ ਭਾਵੇਂ ਸਾਰਾ ਰੱਖ ਲੈ ਤੇ ਭਾਵੇਂ ਰੱਖ ਲੈ ਅੱਧਾ, ਸਾਡੀ ਕੋਈ ਪੁੱਛ ਪੜਤਾਲ ਹੈ ਨੀ ਗੀ।
ਹਾਂ,
ਚੱਲ ਉਹਦੇ ਬਾਪੂ ਬਾਹਲੀ ਨਹੀਂ ਲਾਉਂਦੇ, ਦੋ ਹੀ ਲਾ ਲਾ। ਮੈਂ ਕਿਹਾ ਬਾਬਾ ਹੁਣ ਤੂੰ ਤਿੰਨ ਲਾ ਲਾ। ਜਦੋਂ ਉਹਨਾਂ ਨੇ ਮੈਂ ਕਾਰਡ ਲੈਤੀ, ਨਾਲ ਦੀ ਨਾਲ ਤੁਰ ਗਿਆ।
ਉਦੋਂ ਸੁੱਕਾ ਹੋ ਗਿਆ।
ਉਹ ਆਂਹਦੇ ਵੀ ਇਸ ਤਰੀਕੇ ਤੇ ਹੋਰ ਤੋਲਣਾ ਤੋਲ, ਫਿਰ 7 ਕਿਲੋ ਤੇ ਗਈ ਆ। ਉਹੀ ਹਾਲ ਹੁਣ ਹੋ ਰਿਹਾ ਨਾ।
ਇਹਦਾ ਹੀ ਧੁੰਦ ਪਈ ਦੀ ਵੀ ਐਮਐਸ ਉਹਦੇ ਚ ਮੋਇਸਚਰ ਵਧਾ ਦਿੰਦੇ ਆ।
ਬਾਬਾ ਜਾਂਦਾ ਜੀ, ਇਹਨਾਂ ਕੋਲੇ ਸਾਰੇ ਹੱਥ ਨਾਲ ਇਹ ਆਇਆ ਕਰਕੇ ਪਾ ਦੇਣਾ ਤਾਂ ਪੰਜ ਚਾਰ ਮੁਕਤਰ ਬਿਆਨ ਦਾ ਝੋਨਾ ਜ਼ਿਮੀਂਦਾਰ ਸੁੱਕਾ ਵਰਦਾ, ਪਰ ਇਹਨਾਂ ਨੂੰ ਜਿਹੜੀ ਕਾਰ ਦੀ ਆਦਤ ਪਈ ਆ ਉਹ ਨਿਕਲਦੀ ਨਹੀਂ।
ਇੰਨਾ ਗੱਲ ਤਾਂ ਵੱਧ ਜਾਂਦਾ ਜੀ। ਜਿਹੜੀ ਜਦੋਂ ਕਾਟ ਦੇਤੀ ਉਦੋਂ ਸੁੱਕ ਜਾਂਦਾ ਜੀ।
ਉਹ
ਇਹਦਾ ਹੱਲ ਕੀ ਆ ਅਮਿਤੋਜ ਜੀ?
ਇਹਦਾ ਹੱਲ ਇੱਕੋ ਹੀ ਹੈ ਕਿ ਜਿਹੜੀਆਂ ਚੀਜ਼ਾਂ ਦਾ ਇਹ ਰੂਲ ਪਾਸ ਕਰਦੇ ਨੇ ਕਿ ਇੰਨੇ ਪਰ 17%ਾਂ ਦੇ ਕਿੰਨਾ 17 ਦੇ ਹੁੰਦੇ ਨਾ ਮੋਇਸਚਰ ਹੋਵੇ,
ਹਾਂ, 17
ਹਾਂਜੀ, 17 16.5।
ਹੁਣ ਉਹਦਾ ਮਾਪਦੰਡ ਕੀ ਹੈ, ਉਹਦੀ ਕਲੈਰਿਟੀ ਹੋਣੀ ਚਾਹੀਦੀ ਹੈ ਪਹਿਲਾਂ ਕਿ ਭਾਈ ਤੁਸੀਂ, ਔਰ ਕਿਸੇ ਨੇ ਦੱਸਿਆ ਕਿ ਹੁਣ ਇਹ ਕਹਿਣਗੇ ਕੋਟਾ ਪੂਰਾ ਹੋ ਗਿਆ, ਕੀ ਇਹਨਾਂ ਨੇ ਪੁੱਛਿਆ ਲੈ ਵੀ ਕੋਟਾ ਕਦੋਂ ਤੱਕ ਇਹਨਾਂ ਦੇ ਝੋਨੇ ਆਈ ਜਾਣਗੇ? ਜੇ ਇਹਨਾਂ ਨੂੰ ਕਾਹਲੀ ਕਹਿਣਗੇ ਲੈ ਵੱਢ ਕੇ ਲੈ ਆਓ, ਝੋਨੇ 'ਚ ਮੋਇਸਚਰ ਹੋਊਗਾ ਹੀ ਹੋਊਗਾ।
ਇਹਨਾਂ ਨੇ ਕਹਿਤਾ ਵੀ ਆਹ ਹੁਣ ਝੋਨਾ ਮਤਲਬ ਵੀ ਨਹੀਂ ਖਰੀਦਦੇ ਅਸੀਂ।
ਕੀ ਤੁਸੀਂ
ਹਾਂ,
ਸਾਡੇ ਪਿੰਡ ਨੇੜੇ ਦੇ ਪਿੰਡ ਬਾਦਲ ਦੇ ਵਿੱਚ ਹੀ ਰੋਜ਼ ਚਾਰ ਟਰੱਕ ਆਉਂਦੇ ਸੀਗੇ ਰਾਜਸਥਾਨ ਤੋਂ।
ਜਿਹੜਾ
ਫਿਰ
ਆਹ ਮਸਲਾ
ਜਿਹੜਾ ਰਣਜੀਤ ਫੜਦਾ ਸੀ ਉਹ ਹਾਈ ਫੜਦਾ ਸੀ ਉਹੀ ਟਰੱਕ।
ਉਹੀ ਟਰੱਕ ਆਉਂਦੇ ਸੀਗੇ ਚਾਰ ਰੋਜ਼ ਆਉਂਦੇ ਹੀ ਰਾਤ ਨੂੰ, ਭਾਵੇਂ ਕਿਸੇ ਦਾ ਕਿੰਨਾ ਹੀ ਪਿਆ, ਉਹ ਚੱਕ ਕੇ ਉਹਨਾਂ ਨੂੰ ਆਖਦੇ ਪਰੇ ਹੋ ਜਾਓ, ਪਰੇ ਹੋ ਜਾਓ, ਉਹ ਲਾ ਕੇ ਮਿੱਲ ਚ ਤੋਲ ਦੇਣਾ, ਤੁਸੀਂ ਜਾਓ, ਤੁਹਾਡੇ ਦਾ ਵੀ ਗਿੱਲਾ ਹੀ ਆ।
ਹਾਂ, ਉਹ ਪਹਿਲਾਂ ਤੋਂ
ਯਾਰ ਜਗਮੀਤ, ਇਹ ਗੱਲ ਸੁਣ, ਨਹੀਂ ਇੱਕ ਹੋਰ ਗੱਲ ਹੈ
ਇਹ ਇੱਕ ਨਹੀਂ, ਸਾਰਾ ਟੋਲਾ ਹੀ ਰਲਿਆ।
ਬਾਰਦਾਨਾ ਫਿਰ ਬਾਹਰ ਵਾਲੇ ਝੋਨੇ ਨਾਲ ਭਰੀ ਗਿਆ ਨਾ।
ਯਾਰ, ਇਹ ਗੱਲ ਸੁਣ, ਜਿਹੜਾ ਗਿੱਲਾ ਇਹ ਲੈ ਜਾਂਦੇ ਨੇ 7% ਦਾ ਕੱਟ ਲਾਤਾ, 15 ਦਾ ਲਾਤਾ, ਬਾਅਦ ਚ ਸੁੱਕ ਕਿਵੇਂ ਜਾਂਦਾ ਹੈ ਬਾਈ?
ਹੂੰ ਹੂੰ
ਇਹਨਾਂ ਨੂੰ ਮੋਇਸਚਰ ਵਿਖਾਇਆ ਕਿ ਸਿਰਫ ਇਹਨਾਂ ਦਾ ਕੱਟ ਵਧਾਉਣਾ ਹੈ, ਉਸ ਤੋਂ ਬਾਅਦ ਉਹ ਮੋਇਸਚਰ ਵੀ ਗਾਇਬ ਹੋ ਜਾਂਦਾ ਹੈ, ਉਸ ਕਾਲਿਆ ਜਾਂਦਾ ਹੈ।
ਮਾਰਨਾ ਜ਼ਿਮੀਦਾਰ। ਹੂੰ ਹੂੰ
ਅਸਲ ਜਦੋਂ
ਮਸਲਾ ਕੀ ਹੈ ਕਿ ਸਰਕਾਰ ਜਦੋਂ ਕਾਨੂੰਨ ਬਣਾਵੇ ਨਾ, ਜਦੋਂ ਸਰਕਾਰ ਕਾਨੂੰਨ ਬਣਾਵੇ, ਮੋਇਸਚਰ ਵਾਲਾ ਬਣਾਇਆ, ਤਾਂ ਉਹ ਉਸ ਨੂੰ ਫੁੱਲਫਿਲ ਕਿਵੇਂ ਕਰਾਉਣਾ ਹੈ ਔਰ ਉਹ ਕਿਉਂ ਕਰਨਾ ਹੈ, ਕਿੰਨਾ ਚਿਰ ਤੁਸੀਂ ਕਹੋਗੇ ਕਿ ਭਾਈ ਬੇਫਿਕਰ ਰਹੋ, ਕਾਹਲੀ ਨਾ ਕਰਿਓ ਜੇ, ਸਾਡਾ ਕੋਈ ਕੋਟੇ ਦਾ ਮਸਲਾ ਨਹੀਂ, ਜਿਹੜੀ ਵੀ ਡੇਟ ਨੂੰ ਲੈ ਕੇ ਆਉਂਗੇ ਤੁਹਾਡੀ ਚੁਕਾਈ ਹੋਊਗੀ, ਲਿਫਟਿੰਗ ਹੋਊਗੀ, ਚਿੰਤਾ ਨਾ ਕਰਿਓ ਜੇ।
ਇੱਕ ਮਿੰਟ, ਅੱਛਾ,
ਇੱਕ ਪਾਸੇ ਤੁਸੀਂ ਮੋਇਸਚਰ ਵਾਲੀ ਗੱਲ ਕਹੀ ਸੀ, ਨਾਲ ਹੀ ਤੁਸੀਂ ਕਹਿਤਾ ਵੀ ਇਸ ਡੇਟ ਤੱਕ ਲੈ ਆਓ, ਨਹੀਂ ਤਾਂ ਲੈ ਗਏ ਅਸੀਂ। ਤੇ ਫਿਰ ਇਹ ਕਿਵੇਂ ਹੋਊਗਾ? ਆਪਦੀ ਗਾਈਡਲਾਈਨਸ 'ਚ ਕਿਹਾ ਹੈ ਕਿ ਭਲਾ ਤੁਸੀਂ 30 ਨਵੰਬਰ ਤੱਕ ਲੈ ਆਓ।
ਪਰ ਇੱਕ ਗੱਲ ਹੋਰ ਵੀ ਆ, ਜੇ ਝੋਨਾ ਬਾਹਰਲਾ ਆਇਆ, ਫੜਿਆ ਜਾਂਦਾ ਕਿਸਾਨ ਯੂਨੀਅਨ ਨੇ ਜਾਂ ਕਿਸੇ ਪੱਤਰਕਾਰ ਨੇ, ਸਰਕਾਰ ਨੇ ਕਿੰਨੇ ਕੁ ਪਰਚੇ ਕੱਟੇ?
ਤੇ ਸਰਕਾਰ ਤਾਂ ਪੈਸੇ ਲੈਂਦੀ ਹੈ। ਇਹ ਪਿਛਲੇ ਲੈਂਦੇ ਹੀ, ਉਦੋਂ ਪਿਛਲੇ ਲੈਂਦੇ ਹੀ, ਆਹ ਲੈਂਦੇ ਆ। ਰਣਜੀਤ ਕੁੱਟਿਆ ਕਿਉਂ ਗਿਆ ਹੈ? ਉਹ ਐਕਸਪੋਜ਼ ਕਰ ਰਿਹਾ ਸੀ। ਮੈਨੂੰ ਦੱਸੋ, ਚਾਹੇ ਨਸ਼ੇ ਦੀ ਗੱਲ ਹੋਵੇ, ਚਾਹੇ ਆ ਲਿਫਟਿੰਗ ਵਾਲਾ ਮਾਮਲਾ ਹੋਵੇ, ਕਿਹੜਾ ਕੰਮ ਹੈ ਜਿਹੜਾ ਸਰਕਾਰ ਤੇ ਪੁਲਿਸ ਦੀ ਮਰਜ਼ੀ ਦੇ ਬਗੈਰ ਹੋ ਰਿਹਾ?
ਵੀ ਇਹ ਪੈਸੇ ਖਾਂਦੇ ਆ।
ਇੱਕ ਦੱਸ ਦੇ। ਆ ਡਰੱਗ ਲੈ ਲਾ, ਇਹ ਇਹਨਾਂ ਨੇ ਹੀ ਵਿਖਾਉਣਾ ਹੈ ਜਿਨ੍ਹਾਂ ਨੂੰ ਅਸੀਂ ਰਖਵਾਲੇ ਬਣਾ ਕੇ ਬਹਾਇਆ ਹੈ। ਪ੍ਰੋਬਲਮ ਇਹ ਹੈ ਕਿ ਜਿਨ੍ਹਾਂ ਨੂੰ ਬਿਠਾਇਆ, ਉਹ ਅਸੀਂ ਬਿਠਾਇਆ। ਉਹੀ ਮੈਂ ਗੱਲ ਕਹਿ ਰਿਹਾ ਕਿ ਬਿਠਾਉਣ ਤੋਂ ਪਹਿਲਾਂ ਇਹਨਾਂ ਨੂੰ ਪੁੱਛੋ ਕਿ ਤੁਹਾਡੀ ਪੁਲਿਸ ਦੇ ਰਿਫਾਰਮ ਹੋਣਗੇ, ਕੋਈ ਹਿਸਾਬ ਕਿਤਾਬ ਹੋਊਗਾ, ਥਾਣੇਦਾਰ ਜ਼ਿੰਮੇਦਾਰ ਬਣੂਗਾ, ਜੇ ਨਸ਼ਾ ਵਿਕਿਆ ਜਾਂ ਗਲਤ ਹੋਇਆ ਤਾਂ ਥਾਣੇਦਾਰ ਟੰਗਿਆ ਜਾਵੇ।
ਰਣਜੀਤ ਨੇ ਨਾ ਇੱਕ ਕਮੇਟੀ ਬਣਾਈ ਸੀ ਨਸ਼ਿਆਂ ਦੇ ਖਿਲਾਫ ਤੇ ਚੰਗਾ ਏਰੀਏ ਦੇ ਵਿੱਚ ਕੋਈ ਬੰਦਾ ਫੜ ਲੈਂਦੇ ਸੀਗੇ, ਇਹਨਾਂ ਨੂੰ ਤਾਂ ਪਤਾ, ਤੁਸੀਂ ਤਾਂ ਜਾਣਦੇ ਹੋ। ਪਰ ਕੀ ਹੁੰਦਾ ਸੀ, ਬੰਦਾ ਫੜਨ ਦੀ ਬਜਾਏ ਜਦੋਂ ਕਿ ਕਹਿੰਦੇ ਸੀ ਬੰਦਾ ਫੜ ਕੇ ਲੈ ਜਾਓ, ਤੇ ਥਾਣੇਦਾਰ ਸੱਦ ਕੇ, ਡੀਐਸਪੀ ਸੱਦ ਕੇ ਕਹਿੰਦਾ ਸੀ ਪਰਚਾ ਤੇਰੇ ਤੇ ਪਾਉਂ। ਰਾਜਾ ਹੁਣ ਇਸ ਗੱਲ ਦੀ ਨਹੀਂ ਗੱਲ ਕਰਦੇ, ਰਾਜੇ ਵੜਿੰਗ ਨੇ ਵੀ ਸ਼ੁਰੂਆਤ ਕੀਤੀ।
ਮੈਂ ਕਹਿ ਲਿਆ ਵੀ
ਉਹਨੇ ਬਦਾਮ ਖਾਂਦੇ ਦੀ, ਕਾਜੂ ਖਾਂਦੇ ਦੀ ਫੋਟੋ ਖਿੱਚ ਲਈ ਰਣਜੀਤ ਨੇ ਕਿਸੇ ਦੇ ਘਰੇ ਬੈਠਾ, ਉਹਦਾ ਵੀ ਪਰਚਾ ਲਵਾਤਾ। ਇਹਦਾ ਮਤਲਬ ਪਰਚਿਆਂ ਨੂੰ ਚੱਲਦਾ ਆ, ਜਦੋਂ ਜਿਹੜੀ ਸਰਕਾਰ ਆਉਂਦੀ ਆ ਇਹ ਤਾਂ ਉਸੇ ਹਿਸਾਬ ਨਾਲ ਚੱਲਦਾ, ਪਰ ਹਰੇਕ ਹੀ ਧੱਕਾ ਕਰ ਗਿਆ ਗਰੀਬ ਨਾਲ।
ਯਾਰ, ਇੱਕ ਮੈਨੂੰ ਦੱਸ, ਮੈਨੂੰ ਲੱਗਦਾ ਜਸਟਿਸ ਮਹਿਤਾਬ ਸਿੰਘ ਗਿੱਲ ਸੀ ਨਾ, ਉਹਨਾਂ ਦੇ ਥੱਲੇ ਬਣਿਆ ਸੀ ਇੱਕ ਕਮਿਸ਼ਨ ਬਣਿਆ ਸੀ, ਸ਼ਾਇਦ ਰਣਜੀਤ ਸਿੰਘ ਸੀ ਜਾਂ ਮਹਿਤਾਬ ਸਿੰਘ ਗਿੱਲ ਸੀ। ਉਹਨਾਂ ਨੇ ਇਹ ਕਿਹਾ ਗਿਆ ਸੀ ਕਿ ਜਿੰਨੇ ਨਜਾਇਜ਼ ਪਰਚੇ ਬਣੇ ਨੇ, ਉਹਨਾਂ ਦੀ ਕੈਂਸਲੇਸ਼ਨ ਹੋਵੇ। ਇਸੇ ਪੰਜਾਬ 'ਚ ਹੋਇਆ ਹੈ ਔਰ ਸੈਂਕੜਿਆਂ ਦੀ ਗਿਣਤੀ 'ਚ ਕੱਢੇ ਗਏ ਸੀਗੇ। ਫਿਰ ਉਹਨਾਂ ਨੇ ਇੱਕ ਸੁਪਰੀਮ ਕੋਰਟ ਦੀ ਗਾਈਡਲਾਈਨਸ ਆਈ ਕਿ ਸਿੱਧੀ FIR ਨਹੀਂ ਕਰੂੰਗੇ, ਮਤਲਬ ਪਰਚਾ ਨਹੀਂ ਪਾਉਂਗੇ, ਪਹਿਲਾਂ ਰਿਪੋਰਟ ਦਰਜ ਕਰੂੰਗੇ, ਫਿਰ ਉਹਦੀ ਇਨਕੁਆਇਰੀ ਕਰੂੰਗੇ, ਫਿਰ ਪਾਉਂਗੇ। ਪਰ ਉਹਦੇ 'ਚ ਕਿੰਨਾ ਕੁਝ ਹੋ ਰਿਹਾ। ਕੀ ਇਹ ਕਹਿਣਗੇ ਕਿ ਜਿਹੜੇ ਬੰਦੇ ਨੇ ਝੂਠੀ FIR ਕੀਤੀ, ਜਿਸ ਆਫੀਸਰ ਨੇ, ਉਹਦੇ ਤੇ ਕਾਰਵਾਈ ਹੋਊਗੀ? ਕਿੰਨੇ ਪਰਚੇ ਰੱਦ ਹੋ ਰਹੇ ਨੇ, ਕੀ ਉਹਨਾਂ ਤੇ ਕਾਰਵਾਈ ਹੁੰਦੀ ਹੈ ਜਾਂ ਉਹਨਾਂ ਨੂੰ ਸੰਰਕਸ਼ਣ ਦਿੱਤਾ ਜਾਂਦਾ ਹੈ, ਹਿਫਾਜ਼ਤ ਨਾਲ ਰੱਖਿਆ ਜਾਂਦਾ, ਕੋਈ ਗੱਲ ਨਹੀਂ, ਛੱਡ ਪਰੇ? ਇਹ ਕਿਉਂ ਹੋ ਰਿਹਾ ਹੈ? ਥੋਥੋਂ ਤੇ ਮੈਥੋਂ ਗਲਤੀ ਹੋ ਜੇ, ਸਾਨੂੰ ਸਜ਼ਾ ਮਿਲਦੀ ਹੈ। ਇੱਕ ਬੰਦੇ ਨੇ ਕਿਸੇ ਤੇ ਪਰਚਾ ਪਾਤਾ, ਉਹਦੀ ਤਾਂ ਜ਼ਿੰਦਗੀ ਬਰਬਾਦ ਕਰਤੀ ਤੁਸੀਂ। ਜੇ ਬਾਹਰ ਜਾਣ ਵਾਲਾ, ਤੁਹਾਨੂੰ ਪਾਸਪੋਰਟ ਨਹੀਂ ਮਿਲਣਾ। ਤੇ ਤੁਹਾਨੂੰ ਜਿਨ੍ਹਾਂ ਨੇ ਗਲਤ ਪਰਚਾ ਪਾਇਆ, ਜਿਹੜਾ ਹਾਈ ਕੋਰਟ 'ਚ ਜਾ ਕੇ ਰੱਦ ਹੋਇਆ ਜਾਂ ਟੌਪ ਦੇ ਆਫੀਸਰ ਨੇ ਕੀਤਾ, ਉਹਦੇ ਤੇ ਕੋਈ ਕਾਰਵਾਈ ਨਹੀਂ। ਔਰ ਇੱਕ ਬੰਦਾ ਵਾਰ-ਵਾਰ ਇਹ ਕਰ ਰਿਹਾ ਹੈ, ਇੱਕੋ ਥਾਣੇ 'ਚ 20 ਵਾਰੀ ਕਰ ਰਿਹਾ ਹੈ, ਕੀ ਉਹਦੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਬਿਲਕੁਲ।
ਇਹ ਚੀਜ਼ਾਂ ਦੀ ਜ਼ਰੂਰਤ ਹੈ। ਜਦੋਂ ਅਸੀਂ ਇਹਨਾਂ ਨੂੰ ਵੋਟਾਂ ਪਾਈਏ, ਉਦੋਂ ਸਾਨੂੰ ਇਹ ਪੁੱਛਣਾ ਚਾਹੀਦਾ ਹੈ।
ਜੀ, ਬਹੁਤ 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 ਧੰਨਵਾਦ, ਸ਼ੁਕਰੀਆ ਜੀ।
ਫੇਰ ਆਪਾਂ ਕਰ